ਅੱਜ ਇਹ ਮਸਲਾ ਜਿਹੜਾ ਹੈ ਪਿਛਲੇ 2 ਸਾਲਾਂ ਤੋਂ ਕਾਫੀ ਸਰਗਰਮੀ ਇਹਦੇ ਪਈ ਸੀ ਪਹਿਲਾਂ ਵੀ 2 ਸਾਲ ਪਹਿਲਾਂ ਇਹ ਪਰਿਵਾਰ ਹੈ ਹੀਰਾ ਸਿੰਘ ਜੀ ਦਾ ਪਰਿਵਾਰ ਹੈ ਇਹ ਸੁਵਿੰਦਰ ਕੌਰ ਗੁਰਪ੍ਰੀਤ ਸਿੰਘ ਤੇ ਬਲਜਿੰਦਰ ਕੌਰ ਜਿਹੜੀ ਗੁਰਪ੍ਰੀਤ ਦੀ ਪਤਨੀ ਹੈ ਇਹ ਪਰਿਵਾਰ ਹੈਂਡੀਕੈਪ ਪਰਿਵਾਰ ਹੈ 2 ਸਾਲ ਪਹਿਲਾਂ ਆਪਾਂ ਨੂੰ ਇਹ ਖਬਰ ਚਗੀ ਕਿ ਵੀ ਮੌਜੂਦਾ ਸਰਪੰਚ ਬਲਦੇਵ ਸਿੰਘ ਗੋਰੇ ਨੇ ਇਹਨਾਂ ਦੇ ਲਗਭਗ 3 ਕਿੱਲੇ 1 ਕਨਾਲ ਘੱਟ ਜਿਹੜੀ ਪੈੜੀ ਆ ਇਹਨਾਂ ਤੋਂ ਗਹਿਣੇ ਕਰਨ ਦੇ ਲਈ ਲਿਜਾ ਕੇ ਤੇ ਬਹਿ ਕਰ ਲਈ ਔਰ ਉਸ ਪੈੜੀ ਦੇ ਵਿੱਚ ਸੰਘਰਸ਼ ਕਮੇਟੀ ਵਾਲਿਆਂ ਨੇ ਵੀ ਬਹੁਤ ਜ਼ੋਰ ਲਾਇਆ ਪਹਿਲਾਂ ਔਰ ਉਸ ਵੇਲੇ 10 ਕਨਾਲ ਜਿਹੜੀ ਪਹਿਲੀ ਹੈ ਉਹ ਇਸ ਪਰਿਵਾਰ ਨੂੰ ਛੱਡ ਕੇ ਤੇ ਬਾਕੀ ਜਿਹੜੀ ਹੈ ਉਹ ਫੈਸਲਾ ਇਸ ਤਰੀਕੇ ਨਾਲ ਹੋਇਆ ਸੀ ਤੇ ਉਹ 10 ਕਨਾਲ ਤੇ ਵੀ ਤੇ ਘਰ ਤੇ ਵੀ ਹੁਣ ਦੁਬਾਰਾ ਫੇਰ ਕਬਜ਼ੇ ਕਰਨ ਦੀ ਨੀਤ ਨਾਲ ਆ ਕੁਝ ਦਿਨ ਪਹਿਲਾਂ ਇਹ ਸਰਪੰਚ ਜਿਹੜਾ ਹੈ ਉਹ ਨਾੜ ਨੂੰ ਵੀ ਅੱਗ ਲੱਗੀ ਨਾੜ ਨੂੰ ਅੱਗ ਲਾ ਕੇ ਤੂੜੀ ਨੂੰ ਇਹਨਾਂ ਦੇ ਘਰ 'ਚ ਅੱਗ ਲੱਗੀ ਤੇ ਫਿਰ ਆ ਕੱਲ ਪਰਸੋਂ ਦੀ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਡਾਂਗ ਲੈ ਕੇ ਬਜ਼ੁਰਗ ਮਾਤਾ ਨੂੰ ਤੇ ਸਾਡੀ ਭੈਣ ਜਿਹੜੀ ਹੈ ਬਲਜੀਤ ਕੌਰ ਇਹਨਾਂ ਨੂੰ ਡਾਂਗਾ ਨਾਲ ਉਹਨੇ ਕੁੱਟਿਆ ਤੇ ਨਗਰ ਦੇ ਵਿੱਚ ਔਰ ਮੇਰਾ ਖਿਆਲ ਹੈ ਸਾਰੇ ਇਲਾਕੇ ਦੇ ਵਿੱਚ ਇਹ ਆਵਾਜ਼ ਆਈ ਹੈ ਕਿ ਸਿੱਕੀ ਸਾਹਿਬ ਤੁਸੀਂ ਇਕੱਠੇ ਹੋ ਕੇ ਇਸ ਪਰਿਵਾਰ ਦੀ ਜਿਹੜੀ ਆ ਉਹ ਬਾਹ ਫੜੋ ਇਨਾਂ ਦੇ ਨਾਲ ਖੜੋ ਫਿਰ ਜਦੋਂ ਇਹ ਗੱਲ ਹੋਈ ਤੇ ਅਸੀਂ ਕੰਮ ਸ਼ੁਰੂ ਕੀਤਾ ਇਹ ਸਾਰੀਆਂ ਗੱਲਾਂ ਚੇਤੇ ਕੀਤੀਆਂ ਇਹ ਦੋ ਖਾਤਿਆਂ ਦੀ ਡਿਟੇਲ ਹੈ 2021 22 23 ਦੀ ਮੇਰੇ ਕੋਲ ਹੀਰਾ ਸਿੰਘ ਦੀ ਤੇ ਸੁਵਿੰਦਰ ਕੌਰ ਦੀ ਜਿਹਦੇ ਵਿੱਚ ਇਹ ਤਿੰਨਾਂ ਸਾਲਾਂ ਚ 1500 ਰੁਪਏ ਪੈਨਸ਼ਨ ਤੋਂ ਇਲਾਵਾ ਕੋਈ ਐਂਟਰੀ ਨਹੀਂ ਹੈ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿਹੜੀ ਰਜਿਸਟਰੀ ਹੋ ਜਾਂਦੀ ਆ ਜਿਹਦੇ ਚ ਇੱਕ ਨੰਬਰ ਦਾ ਪੈਸਾ ਨਾ ਦਿੱਤਾ ਗਿਆ ਹੋਵੇ ਕੋਈ ਚੈੱਕ ਦਿੱਤਾ ਗਿਆ ਹੋਊਗਾ ਕੋਈ ਟਰਾਂਸਫਰ ਹੋਈ ਹੋਗੀ ਤੇ ਕਿਹੜਾ ਬੰਦਾ ਆ ਪਹਿਲੀ ਵੇਚਣ ਲੱਗਿਆ ਆਪਣੇ ਖਾਤੇ ਤੋਂ ਇਲਾਵਾ ਕਿਸੇ ਹੋਰ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਾ ਲੈਂਦਾ ਸੋ ਇੱਕ ਦੇ ਪ੍ਰੂਫ ਇਹ ਆ ਕਿ ਇਹਨਾਂ ਦੋਨਾਂ ਮੀਆਂ ਬੀਬੀ ਦੇ ਅਕਾਊਂਟ ਦੇ ਵਿੱਚ 15-1500 ਰੁਪਏ ਦੇ ਇਲਾਵਾ ਮੈਂ ਸਾਰੀ ਕੋ ਕੱਢ ਲਈ ਆ ਇੱਕ ਇੱਕ ਐਂਟਰੀ ਦੇਖ ਲਈ ਆ 1500 ਰੁਪਏ ਤੋਂ ਉੱਤੇ 2000 ਰੁਪਏ ਤੋਂ ਉੱਤੇ ਕੋਈ ਵੀ ਐਂਟਰੀ ਨਹੀਂ ਪਾਈ ਗਈ। ਸੋ ਇਹ ਰਜਿਸਟਰੀ ਕਿਦਾਂ ਹੋ ਗਈ ਨਹੀਂ ਭੱਡੀ। ਫੇਰ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਵੀ ਨੇ ਉਹ 2022 ਫਰਵਰੀ ਤੇ 23 ਜਨਵਰੀ ਮਤਲਬ ਸਰਕਾਰ ਜਦੋਂ ਬਣੀ ਐ ਉਸ ਤੋਂ ਬਾਅਦ ਦੀਆਂ ਨੇ। ਇਹਦਾ ਮਤਲਬ ਸਰਕਾਰ ਦਾ ਦਬਦਬਾ ਜਿਹੜਾ ਉਹਦਾ ਇਨਫਲੂਐਂਸਰ ਵਰਤ ਕੇ ਅ fırsਰਾਂ ਨੂੰ ਆਪਣਾ ਡਰਾਵਾ ਦੇ ਕੇ ਇਸ ਬੰਦੇ ਨੇ ਇਹਨਾਂ ਦੀਆਂ ਰਜਿਸਟਰੀਆਂ ਕਰਵਾਈਆਂ ਹੋਣਗੀਆਂ ਦੋ ਨੰਬਰ ਇਹਨਾਂ ਹੀਰਾ ਸਿੰਘ ਨੂੰ ਉਹ ਲੈ ਕੇ ਗਿਆ ਕਿ ਮੈਂ ਤੈਨੂੰ ਜਿਹੜੇ ਥੋੜੇ ਥੋੜੇ ਪੈਸੇ ਤੂੰ ਕਰਕੇ ਮੇਰੇ ਤੋਂ ਲੈ ਆ ਕੋਈ ਤੁਮਾਨ ਤੇ ਲੈ ਆ ਕੋਈ ਹੋਰ ਵਰਤੋਲੀ ਲੈ ਆ ਉਹਦਾ ਮੈਂ ਜਿਹੜਾ ਉਹ ਲਿਖਾਉਣਾ ਹੈ ਡਾਕੂਮੈਂਟ ਜਿਹਦੇ ਵਿੱਚ ਅਸੀਂ ਕਹਿੰਨੇ ਜੇ ਨੂੰ ਆਪਾਂ ਕਹਿੰਨੇ ਰਹਿਣ ਗਹਿਣੇ ਕਰਨੇ ਗਹਿਣੇ ਕਰਨ ਦਾ ਉਹਨੇ ਝਾਸਾ ਦੇ ਕੇ ਲਿਜਾ ਕੇ ਤੇ ਉਹਨੇ ਇਹ ਰਜਿਸਟਰੀਆਂ ਜਿਹੜੀਆਂ ਇਹ ਕਰਵਾਈਆਂ ਨੇ ਔਰ ਇਹ ਦੇਖੋ ਕਿ ਇਸ ਰਜਿਸਟਰੀ ਦਾ ਜਿਹੜਾ ਗਵਾਹ ਹੈ ਉਹ ਇਹਦਾ ਸਕਾ ਭਰਾ ਹੈ ਦੋਨੋਂ ਰਜਿਸਟਰੀਆਂ 'ਚ ਇਹਦਾ ਮਤਲਬ ਹੈ ਕਿ ਚਾਲ ਸਾਜੀ ਜਿਹੜੀ ਆ ਉਹ ਪਹਿਲਾਂ ਤੋਂ ਦਿਮਾਗ 'ਚ ਸੀਗੀ ਕਿ ਇਹ ਕੱਲ ਨੂੰ ਚੈਲੰਜ ਹੋਣੀ ਆ ਤੇ ਗਵਾਹ ਮੇਰਾ ਹੋਵੇ ਵਿੱਚ ਉਹਦੇ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਉਹ ਤੋਂ ਪਹਿਲਾਂ ਆ ਜਿਹੜਾ ਐਫੀਡੇਵਿਟ ਭਰਦੇ ਨੇ ਸਰਪੰਚੀਆਂ ਵੇਲੇ ਉਹਦੇ ਵਿੱਚ ਵੀ ਕੋਈ ਹੋਰ ਜ਼ਮੀਨ ਦਾ ਜ਼ਿਕਰ ਨਹੀਂ ਹੈਗਾ ਤੇ ਇਹਨਾਂ ਨੂੰ ਜਦੋਂ ਪਿਆ ਰੌਲਾ ਕਿ ਹੁਣ ਤੇ ਰੌਲਾ ਪੈ ਗਿਆ ਇਹ ਜ਼ਮੀਨ ਸਾਡੇ ਹੱਥੋਂ ਨਿਕਲ ਜਾਣੀ ਹੈ ਤੇ 22 3 2023 ਦੇ ਵਿੱਚ 8 ਕਨਾਲਾਂ ਹਰਪ੍ਰੀਤ ਨੂੰ ਵੇਚ ਦਿੱਤੀ ਜਾਂਦੀ ਹੈ ਹਰਪ੍ਰੀਤ ਕੌਣ ਹੈ ਜਿਹੜਾ 24 ਘੰਟੇ ਦੇ ਨਾਲ ਰਹਿੰਦਾ ਏਸੇ ਪਿੰਡ ਦਾ ਵਸਨੀਕ ਹੈ ਸੋ ਇਹ ਜਿੰਨਾ ਵੀ ਇਹ ਸਾਰਾ ਡਰਾਮਾ ਹੋ ਰਿਹਾ ਇਹ ਸਿਰਫ ਤੇ ਸਿਰਫ ਵੇਸ ਕਰਕੇ ਹੋ ਰਿਹਾ ਕਿ ਇਹ ਪਰਿਵਾਰ ਇੱਕ ਤਾਂ ਗਰੀਬ ਪਰਿਵਾਰ ਹੈ ਉਤੋਂ ਅਬਾਹਜ ਨੇ ਤੇ ਸਾਦਾ ਪਰਿਵਾਰ ਹੈ ਕਿਤੇ ਵੀ ਜਾ ਕੇ ਪਹੁੰਚ ਨਹੀਂ ਕਰ ਸਕਦੇ ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ ਕਿਸੇ ਨੂੰ ਨਾਲ ਲੈ ਜਾ ਕੇ ਜੇ ਇਹ ਇਹ ਬੀਬੀ ਜਦੋਂ ਜਾਂਦੀ ਆ ਥਾਣੇ ਜਾਂਦੀ ਆ ਜਾਂ ਹੀਰਾ ਸਿੰਘ ਜਾਂਦਾ ਜਾਂ ਕੋਈ ਵੀ ਜਾਂਦਾ ਤੇ ਉਹਨੂੰ ਇਹ ਸਨੇਹ ਲੱਗ ਜਾਂਦਾ ਕਿ ਸਰਕਾਰ ਮੇਰੀ ਹੈ ਤੇ ਮੈਂ ਤੁਹਾਡਾ ਹਾਲ ਕੀ ਕਰੂੰਗਾ ਤੁਸੀਂ ਵੇਖ ਲਓ ਤੁਸੀਂ ਇਹ ਵੇਖੋ ਕਿ ਹਾਲ ਜਿਹੜਾ ਉਹ ਮੈਨੂੰ ਹੁਣ ਕਹਿਣ ਦੀ ਗੱਲ ਨਹੀਂ ਤੁਸੀਂ ਸਾਰੇ ਮੇਰੇ ਪ੍ਰੈਸ ਦੇ ਵੀਰੋਂ 2022 ਚ ਅਸੀਂ ਵੀ ਇਹ ਇਲੈਕਸ਼ਨ ਲੜੀ ਸੀ ਤੇ ਇਹ ਨਾਰਾ ਮਨਜਿੰਦਰ ਸਿੰਘ ਲਾਲਪੁਰੇ ਦਾ ਸੀ ਨੇਤਾ ਨਹੀਂ ਬੇਟਾ ਤੇ ਇਹ ਬੇਟੇ ਦੇ ਸਾਲੇ ਦੀਆਂ ਕਰਤੂਤਾਂ ਵੇਖ ਲਓ ਕਿ ਬੇਟਾ ਹੁਣ ਅੱਜ ਕੱਲ ਕੀ ਕਰਦਾ ਹੈ ਆ ਬੇਟੇ ਦਾ ਪਰਿਵਾਰ ਸਹੁਰਾ ਪਰਿਵਾਰ ਕੀ ਕਰ ਰਿਹਾ ਹੈ ਇਹ ਜਿੱਥੇ ਡਾਂਗਾ ਲੈ ਕੇ ਬਜ਼ੁਰਗ ਬਜ਼ੁਰਗ ਔਰਤ ਔਰ ਸਾਡੀ ਭੈਣ ਆ ਮੇਰੇ ਕੋ ਵੀਡੀਓ ਹੈ ਮੇਰਾ ਖਿਆਲ ਤੁਹਾਡੇ ਸਾਰਿਆਂ ਕੋਲ ਆ ਗਈ ਹੋਏਗੀ ਇਸ ਕੁੜੀ ਨੇ ਉਹ ਡਾਂਗ ਨੂੰ ਫੜ ਕੇ ਤਾਂ ਫਿਰ ਪਿੱਛੇ ਖਿੱਚਿਆ ਆਪਣੀ ਜਾਨ ਬਚਾਉਣ। ਸੋ ਜਿਹੜੇ ਇਹ ਬੇਟੇ ਬਣੇ ਫਿਰਦੇ ਨੇ ਉਹ ਹੁਣ ਇਹੋ ਜੀ ਸੇਵਾ ਕਰਦੇ ਨੇ ਆਪਣੇ ਮਾਪੇ ਬਾਪ ਦੀ ਆਪਣੇ ਭੈਣਾ ਭਰਾਵਾਂ ਦੀ। ਤੁਸੀਂ ਇਹ ਵੇਖ ਲਓ ਕਿ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਇੱਥੇ ਆਇਆ ਆ। ਔਰ ਮੈਂ ਇਹ ਕਹਿਣਾ ਚਾਹੁੰਨਾ ਕਿ ਮਨਜਿੰਦਰ ਸਿੰਘ ਲਾਲਪੁਰਾ ਜੀ ਤੁਹਾਨੂੰ ਜਾਗਣਾ ਪੈਣਾ ਨਹੀਂ ਤਾਂ ਜਨਤਾ ਨੇ ਵੀ ਤੇ ਅਸੀਂ ਕਾਂਗਰਸੀਆਂ ਨੇ ਮੈਂ ਖੁਦ ਤੁਹਾਨੂੰ ਜਗਾਉਣ ਦਾ ਅੱਜ ਬੀੜਾ ਇਥੋਂ ਚੱਕ ਕੇ ਜਾਊਂਗਾ ਮੈਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਇਸ ਪਰਿਵਾਰ ਲਈ ਪਵਾ ਮੈਨੂੰ ਹਾਈ ਕੋਰਟ ਸੁਪਰੀਮ ਕੋਰਟ ਤੱਕ ਕਿਉਂ ਨਾ ਜਾਣਾ ਪਵੇ ਇਸ ਪਰਿਵਾਰ ਲਈ ਸਾਡੀ ਸਰਕਾਰ 2027 ਚ ਬਣਨੀ ਹੈ ਉਸ ਸਰਕਾਰ ਦੇ ਵਿੱਚ ਮੈਨੂੰ ਵਿਜੀਲੈਂਸ ਇਨਕੁਆਇਰੀ ਕਰਾ ਕੇ ਜਿੰਨੇ ਜਿੰਨੇ ਬੰਦੇ ਵੀ ਇਨਵੋਲਵ ਹੋਏ ਜੇ ਆ ਮੇਰਾ ਭਰਾ ਹਰਪ੍ਰੀਤ ਨੇ ਵੀ ਜੇ ਪੈੜੀ ਲਈ ਆ ਨਾ ਤੇ ਇਹ ਵੀ ਤਿਆਰੀ ਫੜ ਲਵੇ ਫਿਰ ਤੇ ਜਿਹੜਾ ਕੋ ਆਉਣ ਵਾਲੇ ਸਮੇਂ 'ਚ ਕੋ ਲਊਗਾ ਉਹ ਵੀ ਤਿਆਰੀਆਂ ਫੜ ਲੈ ਕਿਉਂਕਿ ਇਹ ਬਖਸ਼ੇ ਨਹੀਂ ਜਾਣਾ ਕਿਸੇ ਨੇ ਵੀ ਮੈਂ ਇੱਕ ਇੱਕ ਅਕਾਊਂਟ ਦਾ ਫਰੇਂਜ਼ਿਕ ਆਡਿਟ ਕਰਾ ਕੇ ਇਹ ਕਿੱਥੋਂ ਪੈਸੇ ਆਏ ਜਿਹੜੇ ਇਹਨਾਂ ਦੇ ਹੱਥ 'ਚ ਆਏ ਆ ਜਿਹੜੇ ਆਪਾਂ 60 70 80 ਲੱਖ ਜਿੰਨਾ ਵੀ ਇਹਨਾਂ ਨੇ ਕਹਿ ਕੇ ਰਜਿਸਟਰੀ ਕਰਾਈ ਆ ਉਹਦੀ ਟ੍ਰੇਲ ਬਣਾਉਗੇ ਟ੍ਰੇਲ ਕਿ ਕਿੱਥੋਂ ਚੁਰਿਆ ਤੇ ਕਿੱਥੇ ਆਇਆ ਇਹ ਗੱਲਾਂ ਨਾਲ ਗੱਲ ਨਹੀਂ ਚੱਲਣੀ ਇਹ ਮੂਹ ਜਵਾਨੀ ਗੱਲ ਨਹੀਂ ਚੱਲਣੀ ਇਹ ਤੁਹਾਨੂੰ ਤੁਹਾਨੂੰ ਆदत ਪੈ ਗਈ ਆ ਕਿ ਸਾਡੇ ਸਰਪੰਚਾਂ ਨੂੰ ਦਬਕਾ ਮਾਰ ਲਿਆ ਅੱਜ ਤੁਸੀਂ ਗਿਜਿਓ ਆ ਕਿ ਜਗਰੂਬ ਸਾਡਾ ਬੰਦਾ ਉੱਤੇ ਜੀ ਕਰਾ ਦਿਓ ਝੂਠੇ ਪਰਚੇ ਪੰਚਾਇਤ ਦੇ ਗਵਨ ਕਰਨ ਦੇ ਸਾਡਾ ਜੱਸ ਲਾਲਪੁਰਾ ਆ ਉਹਦੇ ਤੇ ਕਰਾ ਦਿਓ ਜੀ ਪਰਚੇ ਕਿਉਂਕਿ ਉਹਨੇ ਤੇਰੇ ਗਵਨ 30 ਕਰੋੜ ਦੇ ਕੱਢੇ ਨੇ ਇਹ ਉਤੋਂ ਵੱਧ ਦੇ ਕੱਢਿਆ ਪੰਚਾਇਤਾਂ ਦੇ ਵਿੱਚੋਂ ਪੈਸੇ ਕੱਢਦੇ ਆ ਤੁਹਾਡਾ ਮੂੰਹ ਪਿਆ ਆ ਸਰਕਾਰੀ ਮੁਲਾਜ਼ਮ ਤੁਹਾਡੇ ਇੱਥੇ ਜਾਈਦੇ ਇਹਨਾਂ ਨੇ ਚਪੇੜਾ ਮਾਰੀਆਂ ਸੀ ਇਹੋ ਜਏ ਤੁਹਾਡੀਆਂ ਦਲੇਰੀਆਂ ਜਿਹੜੀਆਂ ਆ ਅੱਜ ਪਬਲਿਕ ਤੁਹਾਡੀ ਦਲੇਰੀ ਕੱਢ ਦਊਗੀ ਮੈਂ ਤੁਹਾਨੂੰ ਦੱਸੀ ਜਾਂਦਾ ਬੰਦੇ ਜਓ ਬਣ ਔਰ ਇਸ ਗਰੀਬ ਪਰਿਵਾਰ ਨੂੰ ਇਹਨਾਂ ਦੀ ਜ਼ਮੀਨ ਵਾਪਸ ਕਰੋ ਔਰ ਹਾਂ ਜੇ ਤੁਹਾਡੇ ਲੋਕ ਕੋਈ 2 4 ਲੱਖ 5 ਲੱਖ ਕੋਈ ਤੁਸੀਂ ਕਿਸ ਤਰ੍ਹਾਂ ਚ ਇਹਨਾਂ ਨੂੰ ਦਿੱਤਾ ਉਹ ਵੀ ਅਸੀਂ ਅਸੀਂ वचन ਮੰਨਦੇ ਆ ਕਿ ਉਹ ਤੁਹਾਡਾ ਅਸੀਂ ਵਾਪਸ ਕਰਾਵਾਂਗੇ ਪਰ ਅਸੀਂ 2 ਦੇ ਕੇ 4 ਦੇ ਕੇ 5 ਦੇ ਕੇ ਅਸੀਂ ਤਿੰਨ ਕਿੱਲੇ ਨਹੀਂ ਤੁਹਾਨੂੰ ਵੰਡ ਦੇਣੇ ਇਸ ਲਈ ਤੁਸੀਂ ਵੀ ਤਿਆਰ ਕਰ ਲਓ ਤੇ ਮੇਰਾ ਖਿਆਲ ਆ ਸਾਰਾ ਵੇਂਗਪੂਰੀ ਨਗਰ ਆ ਮੇਰੇ ਨਾਲ ਇੱਥੇ ਇੱਕ ਜੋ ਟੋਕੇ ਖੜਿਆ ਠੀਕ ਹੈ ਸਾਡੇ ਰਾਜਨੀਤਿਕ ਕੋਈ ਆਈਡੀਓਲੋਜੀ ਵੱਖਰੀ ਵੱਖਰੀ ਹੋ ਸਕਦੀ ਹੈ ਕਿਸੇ ਹੋਰ ਪਾਰਟੀ ਨਾਲ ਕੋਈ ਸਾਧਨ ਹੋ ਸਕਦਾ ਪਰ ਵੀਰੋ ਇਸ ਮਸਲੇ 'ਚ ਅਸੀਂ ਸਾਰੇ ਇਕੱਠੇ ਆ ਅਸੀਂ ਇਸ ਪਰਿਵਾਰ ਨੂੰ ਭਾਵੇਂ ਅਸੀਂ ਜਿਹੜੀ ਮਰਜ਼ੀ ਪਾਰਟੀ ਦੇ ਆ ਇਸ ਪਰਿਵਾਰ ਨੂੰ ਅਸੀਂ ਨਿਆਂ ਦਿਵਾ ਕੇ ਰਹਿਣਾ ਤੇਰਾ ਖਿਆਲ ਹੈ ਮੈਨੂੰ ਇਹਦਾ ਜਵਾਬ ਦੇਣ ਦੀ ਲੋੜ ਨਹੀਂ ਇਹ ਤਾਂ ਪੂਰਾ ਪੰਜਾਬ ਦਾ ਸਿਰ ਉਹ ਭਗਵਾਨ ਤਾਂ ਮਾਣ ਹੀ ਸੁਤਾ ਚੁੱਕ ਚੁੱਕ ਟੁਟਕ ਲਿਆ ਤਾਂ ਉਹਨੂੰ ਵੇਹਲ ਨਹੀਂ ਮਿਲ ਰਿਹਾ ਇਸੇ ਸਵਾਏ ਠਗੀ ਠੋਰੀ ਤੋਂ ਹੋਰ ਕੋਈ ਕੰਮ ਨਹੀਂ ਹੋ ਰਿਹਾ ਇਹਨਾਂ ਦਾ ਜਿਹੜੀ ਰਜਿਸਟਰੀ ਗਈ ਹੈ ਇਹ ਕਿੰਨੇ ਪੈਸਿਆਂ ਦੀ ਗਈ ਉਹਦੀ ਡਿਟੇਲ ਮੈਂ ਜੀ ਆ ਕਿਉਂਕਿ ਸ਼ਾਰਟ ਨੋਟਿਸ 'ਚ ਮੈਂ ਆਇਆ ਮੈਂ ਹਲੇ ਸਿਰਫ ਉਹਦਾ ਮੋਟਾ-ਮੋਟਾ ਵੇਰਵਾ ਕੱਢਿਆ ਹੈ ਉਹਦੀ ਡਿਟੇਲ ਅਸੀਂ ਰਜਿਸਟਰੀ ਦੀ ਕਾਪੀ ਆਰਟੀਆਈ ਦੇ ਰਾਹੀਂ ਕਢਾਉਣ ਦੇ ਆ ਉਹ ਜਿੱਦਾਂ ਮੈਨੂੰ ਮਿਲਦੀ ਆ ਮੇਰਾ ਖਿਆਲ ਆ 60-70 ਲੱਖ ਰੁਪਏ ਦਾ ਕੋਈ ਇਹਨਾਂ ਦਾ ਇਹਨਾਂ ਨੇ ਪਾਇਆ ਹੈਗਾ ਜੀ ਇਹ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਇੱਥੇ ਵਿਆਹੇ ਨੇ ਵੇਈਂ ਪੂਈ। ਇਹ ਮੇਰੇ ਸਾਰੇ ਸੱਜਣ ਜਿਹੜੇ ਵੇਈਂ ਪੂਈ ਦੇ ਨੇ ਇਹਨਾਂ ਨੇ 2022 ਚ ਲਾਲਪੁਰਾ ਸਾਹਿਬ ਨੂੰ ਵੋਟ ਕਿਉਂਕਿ ਪਿੰਡ ਦਾ ਜਵਾਈ ਕਰਕੇ ਇਹਨਾਂ ਨੇ ਪਾਈ ਆ। ਮੇਰੇ ਆਪਣੇ ਸਾਥੀਆਂ ਨੇ ਮੈਨੂੰ ਕਿਹਾ ਕਿ ਇੰਨਾ ਚੰਗੇ ਨਹੀਂ ਲੱਗਦਾ ਸਾਡੇ ਪਿੰਡ ਦਾ ਜਵਾਈ ਆ। ਕਈਆਂ ਸਾਡੇ ਬੰਦਿਆਂ ਨੇ ਵੀ ਵੋਟਾਂ ਪਾਈਆਂ ਨੇ। ਮੈਂ ਕੋਈ ਇਹ ਨਹੀਂ ਕਹਿੰਦਾ ਕਿ ਠੀਕ ਹੈ ਸਤਿਕਾਰ ਕਰਨਾ ਚਾਹੀਦਾ ਪਰ ਸਤਿਕਾਰ ਕਿਸੇ ਦਾ ਏਸ ਕਰਕੇ ਨਾ ਕਰੋ ਕਿ ਉਹ ਵਿਆਹਿਆ। ਤਦਕਾਰ ਕਿਸੇ ਨੂੰ ਜੇ ਕਰਾਉਣਾ ਹੈ ਤੇ ਆ ਡਾਂਗਾ ਨਾ ਮਾਰੋ ਲੋਕਾਂ ਦੇ ਕੁੱਟੋ ਨਾ ਉਹਨਾਂ ਨੂੰ ਐਮਐਲਏ ਦਾ ਪਰਿਵਾਰ ਉਹ ਪਹਿਲਾਂ ਹੀ ਐਸਐਸਪੀ ਦੱਸ ਦਿੱਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਤੇ ਮੈਂ ਕੀ ਕਹਾਂ ਜੀ ਐਸ ਸਾਬੇਨ ਇਨਸਪੈਕਟਰ ਕੋਰਟ ਚ ਮਰਿਆ ਤੇ ਉਹਦੇ ਚ 6-7 ਜਾਣੇ ਜਿਹੜੇ ਆ ਉਹ ਬੇਗੁਨਾ ਕਰਕੇ ਬਾਹਰ ਕੱਢ ਦਿੱਤੇ ਪੁਲਿਸ ਦੇ ਪੱਲੇ ਕੀ ਆ ਉਹਨਾਂ ਦਾ ਆਪਣਾ ਬੰਦਾ ਮਰਿਆ ਹੋਵੇ ਗੋਲੀ ਉਹਨਾਂ ਦੇ ਅੱਖਾਂ ਮੋਰੇ ਗੋਲੀ ਵੱਜੀ ਹੋਵੇ ਤੇ ਤੁਸੀਂ ਇਨਕੁਆਇਰੀ ਕਰਕੇ ਰਾਜਨੀਤਿਕ ਪ੍ਰੈਸ਼ਰ ਥੱਲੇ ਆ ਕੇ ਤੁਸੀਂ ਪਰਿਵਾਰ ਦਾ ਉਹਦੀ ਸ਼ਹਾਦਤ ਦਾ ਬੇੜਾ ਗਰਗ ਕਰਤਾ ਇਹਨਾਂ ਤੋਂ ਕੀ ਅਸੀਂ ਇਹ ਕਰਦੇ ਆ ਅਸੀਂ ਇਸ ਪਰਿਵਾਰ ਨੂੰ ਮੈਂ ਲੈ ਕੇ ਦੇਖੋ ਜਿਹੜਾ ਜੋ ਬਣੀ ਆ ਗੱਲ ਉਹ ਕਰਨੀ ਪੈਣੀ ਆ ਲਾਅ ਮੁਤਾਬਕ ਪਹਿਲਾਂ ਡੀਸੀ ਸਾਹਿਬ ਐਸਐਸਪੀ ਸਾਹਿਬ ਨੂੰ ਜਾ ਕੇ ਮਿਲਾਂਗੇ ਇਹਨਾਂ ਦੀ ਐਪਲੀਕੇਸ਼ਨ ਰਿਪਰੈਜੈਂਟੇਸ਼ਨ ਮੈਂ ਆਪ ਖੁਦ ਜਾ ਕੇ ਦਊਂਗਾ ਉਸ ਤੋਂ ਬਾਅਦ ਕਾਰਵਾਈ ਕੀ ਕਰਦੇ ਆ ਕਿੱਦਾਂ ਕਰਦੇ ਆ ਤੇ ਜੇ ਨਹੀਂ ਤੇ ਫਿਰ ਕੋਰਟ ਦਾ ਦਰਵਾਜ਼ਾ ਸਾਡੇ ਲਈ ਹਮੇਸ਼ਾ ਖੁੱਲਾ ਹੈ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗਾ ਵੀ ਭਾਵੇਂ ਸਾਨੂੰ ਵਕੀਲ ਕਰਨਾ ਪਵੇ ਰਮਨਜੀਤ ਸਿੰਘ ਸਿੱਕੀ ਤੇ ਸਮੂੱਚੀ ਮੇਰੇ ਆ ਭਾਈਚਾਰਾ ਜਿਹੜਾ ਇਹਦਾ ਬੇਟਾ ਅਸੀਂ ਵਚਨ ਮੰਨਦੇ ਆ ਭਾਵੇਂ ਸਾਨੂੰ 10-10 ਰੁਪਏ ਇਕੱਠੇ ਕਰਕੇ ਨਾ ਇਹਨਾਂ ਲਈ ਲੜਾਈ ਲੜਨੀ ਪਵੇ ਅਸੀਂ ਲੜਾਂਗੇ ਇਹ ਹੁਣ ਮੈਂ ਇਹ ਬੀਬੀ ਨੂੰ ਕਹਿਣਾ ਜੀ ਬਾਕੀ ਵਾਰਤਲਾਬ ਜਿਹੜੀ ਆ ਕਿੱਦਾਂ-ਕਿੱਦਾਂ ਪਹਿਲੇ ਦਿਨ ਤੋਂ ਲੈ ਕੇ ਹੁਣ ਪਰਿਵਾਰ ਹੁਣ ਆਪ ਤੁਹਾਡੇ ਨਾਲ ਸਾਂਝਾ ਕਰੂਗਾ ਜੀ ਇਹਨੇ ਕੋਈ ਸੀ ਲਿਆ ਸੀ ਠੀਕ ਆ 6 ਲੱਖ ਰੁਪਏ ਲਿਆ ਸੀ ਇਹਨੇ ਕਿਹਾ ਕਿ ਥੋੜੇ-ਬਹੁਤ ਨੂੰ ਪੈਸੇ ਦਿੱਤੇ ਆ ਤੁਸੀਂ ਪਿਆਰੀ ਜਿਹੜੀ ਗਹਿਣੇ ਕਰ ਰਹੋ ਉਹ ਦੀ ਕਿ ਸਾਨੂੰ ਪਰਿਵਾਰ ਨੂੰ ਘੜਿਆ ਨਹੀਂ ਆ ਸਿਰਫ ਘੜਿਆ ਡੈਡੀ ਇਕੱਲੇ ਨੂੰ ਅੱਧਾ ਉਹਨਾਂ ਨੇ ਥੋੜੀ-ਬਹੁਤੀ ਪਿਆਰੀ ਗਹਿਣੇ ਕਰਨ ਗਏ ਆ ਸਾਰੀ ਬੈਂਕ ਖਾਲੀ ਆ ਦੂਜੀ ਇਹ ਗੱਲ ਇਹਨੇ ਸਾਡੇ ਘਰ ਦੀ ਚੂੜੀ ਸਾੜ ਦਿੱਤੀ ਆ ਡਾਕ ਨਾਲ ਨਾਲ ਉਹ ਵੀ ਸਾੜ ਦਿੱਤਾ ਫਿਰ ਮੈਂ ਪਰਚਾ ਦੇ ਗਈ ਰਿਪੋਰਟ ਦੇ ਗਈ ਥਾਣੇ ਤਰਨਤਾਲ ਬੀਸੀਓ ਕੋ ਉਸਨੇ ਕਿਹਾ ਵਾ ਬੀ ਗੋਂਦਵਾਲ ਜਾਓ ਗੋਂਦਵਾਲ ਗਈਆਂ ਗੋਂਦਾ ਨੇ ਕਹਿਤਾ ਉਹਦੀ ਸਰਕਾਰ ਵਾ ਅਸੀਂ ਕੁਝ ਨਹੀਂ ਕਰ ਸਕਦੇ ਕਿਹਾ ਬਲ ਗਿਆ ਗਿਆ ਹਾਂਜੀ ਬੁਰੇ ਪ੍ਰਧਾਨ ਵੱਲੋਂ ਉਹਨੇ ਕਿਹਾ ਕਿ ਸਰਕਾਰ ਹੀ ਕੁਝ ਨਹੀਂ ਕਰ ਸਕਦੀ ਫਿਰ ਵਾਪਸ ਆਏ ਆ ਫਿਰ ਅਣਕੇ ਮੈਂ ਥੋੜੀ ਜਿਹੀ ਤਾਂ ਦੇ ਪਨੀਰੀ ਬਣਾਉਣ ਲੱਗੀ ਆ ਇਹ ਸਾਡੇ ਕੋਲ ਆਇਆ ਇਹਨੇ ਸਾਨੂੰ ਕਿਹਾ ਵਾ ਕਿ ਤੂੰ ਪਰਚੇ ਕੱਟ ਦਿੰਦੀ ਫਿਰਦੀ ਆ ਫਿਰ ਮੈਂ ਇਹਨੂੰ ਇਹ ਗੱਲ ਕਹੀ ਆ ਕਿ ਤੂੰ ਮੇਰੀ ਟੁੱਡੀ ਸਾੜੀ ਆ ਇਸ ਕਰਕੇ ਪਰਚਾ ਦਿੱਤਾ ਬਾਚੇ ਨੇ ਕਿ ਕੀਤਾ ਡਾਂਗਾ ਮੇਰੀ ਮਾਤ ਦੇ ਮਾਰੀਆਂ ਬਾਅਦ ਮੇਰੇ ਮਾਰੀਆਂ ਮੈਂ ਤੋਂ ਡੰਡਾ ਖੋਲਿਆ ਮੈਨੂੰ ਫਿਰ ਮੇਰੀ ਪਰਝਾਈ ਵੀਡੀਓ ਬਣਾਉਂਦੀ ਇਹਦੇ ਹੱਥ ਹੀ ਪੈ ਗਿਆ ਇਹ ਕਹਿੰਦਾ ਜੀ ਜੋ ਕਰਨਾ ਕਰ ਲੋ ਮੇਰੀ ਸਰਕਾਰ ਚੱਲਦੀ ਆ ਤੇ ਫਿਰ ਤੁਮ ਕਹਿੰਦੇ ਸਾਨੂੰ ਇਹ ਗੱਲ ਕਹੀ ਆ ਸੂਆ ਸਾਡਾ ਭਰਿਆ ਪਿਆ ਇਹਨੇ ਕਿਹਾ ਸੂਏ ਨੂੰ ਤਾਂ ਮਾਰ ਕੇ ਸੁੱਟ ਦੇਣਾ ਡਾਂਗਾ ਕਿੰਨਾ ਮਤ ਮਾਰੀ ਡਾਂਗਾ ਗੋਰੇ ਪ੍ਰਧਾਨਾਂ ਨੂੰ ਤੇਰੀ ਪੈਸੇ ਦੀ ਗੱਲ ਕਰਦੀ ਸੀ ਮੈਂ ਉਹ ਨਾ ਸਿੱਖੀ ਜਣਾ ਉਹ ਕਹੇ ਆ ਕਿ ਜ਼ਮੀਨ ਜਿਹੜੀ ਆ ਕਿੰਨੇ ਕਿੱਲੇ ਸਾਡੀ ਪੈਣੀ ਆ ਉਹਦੇ ਵਿੱਚ ਉਹ ਸੀ ਥੋੜੇ-ਬਹੁਤੇ ਸਾਨੂੰ ਪੈਸਿਆਂ ਦੀ ਲੋੜ ਸੀ ਡੈਡੀ ਵੀ ਇਹਨੇ ਗੁਰਦੁਆਰਾ ਲਵਾਇਆ ਸੀ ਇਹਨੇ ਕਿਹਾ ਕਿ ਚਾਚਾ ਜੀ ਉੱਥੇ ਚੱਜੋ ਡੈਡੀ ਚਲੇ ਗਏ ਨਾਲ ਜਦੋਂ ਡੈਡੀ ਨਾਲ ਗਏ ਨਾ ਜਿਹੜੀ ਅਨਪੜ੍ਹ ਬੰਦੇ ਸਿੱਧੇ ਬੰਦੇ ਬੜੇ ਲਿਖੇ ਨਹੀਂ ਇਹਨਾਂ ਨੇ ਕਿਹਾ ਕਿ ਥੋੜੀ-ਬਹੁਤੀ ਗਹਿੜੀ ਗਹਿਣੇ ਕਰਨੀ ਹੈ ਡੈਡੀ ਗਹਿਣੇ ਕਰਨ ਲਈ ਸਾਰੀ ਪੈਲ ਖਾਲੀ ਤੇ ਪੈਸਾ ਕੋਈ ਨਹੀਂ ਦਿੱਤਾ ਕਹਿੰਦਾ ਨਹੀਂ ਮੈਂ 7 ਲੱਖ ਦਿੱਤਾ ਕੋਈ ਪੈਸਾ ਨਹੀਂ ਇਹਨੇ ਦਿੱਤਾ ਸਿਰਫ 6 ਲੱਖ ਤੋਂ ਵੱਧ ਦਿੱਤਾ ਤੇ ਬਾਕੀ ਇੱਕ ਡੰਗ ਲੱਗੀ ਜੀ ਜਦੋਂ ਤੁਹਾਡੀ ਹਾਂਜੀ ਹਾਂਜੀ ਥਾਰੇ ਕਿਹਾ ਸਾਡੀ ਕੋਈ ਨਹੀਂ ਸੁਣੀ ਉਹਨਾਂ ਨੂੰ ਪਤਾ ਕੀ ਕਿਹਾ ਉਹਨਾਂ ਨੇ ਗੱਲ ਕੀਤੀ ਸਰਕਾਰ ਗੋਰੇ ਦੀ ਕੁਝ ਨਹੀਂ ਕਰ ਸਕਦੀ। ਦੂਜੀ ਗੱਲ ਇਹ ਸਾਡੇ ਮਰੜ ਇਹਨੇ ਖਾ ਲਏ 2.5 ਲੱਖ ਦੇ। ਬਾਕੀ ਜਿਹੜਾ ਝੋਨਾ ਸਾਡਾ ਉਹ ਵੀ ਫਸਲੇ ਖਾ ਗਿਆ। ਕਿਹਨਾਂ ਵੱਲੋਂ ਕਹਿ ਗਿਆ ਕਿਹੜੇ ਥਾਨੇਦਾਰ ਦਾ ਨਾਮ ਜਾ ਰਿਹਾ ਹੈ? ਨਹੀਂ ਥਾਨੇਦਾਰ ਦਾ ਨਾਮ ਨਹੀਂ ਕਿਉਂਕਿ ਸਾਨੂੰ ਨਾਲੇ ਕਿਸਰੂੰਦਰ ਦੀ ਜਾਣਦੇ ਤੇ ਸਾਨੂੰ ਗੇਟੋਂ ਬਾਹਰ ਕਰ ਦਿੱਤਾ ਕਿ ਗੋਰੇ ਪ੍ਰਧਾਨ ਦੀ ਸਰਕਾਰ ਆ ਤੂੰ ਕਿਤੇ ਨਹੀਂ ਜਾ ਸਕਦੀ। ਜੇ ਤਾਂ ਅਸੀਂ ਮਗਰ ਜਾਣੇ ਸਾਡੀ ਗੱਡੀ ਜਾਂਦੀ ਆ। ਅਣੀ ਉਹ ਸਾਰਾ ਲੱਗਦਾ ਉਹਦਾ। ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਚੱਲੀ ਜਮੀਨ ਆ ਪੈਰੀ? ਉਹ ਕਿਉਂਕਿ ਕਿੱਥੇ ਰੋਲਾ ਪਿਆ ਸੀ ਰਪਿੰਦ ਦੇ ਵਿੱਚ ਮੇਰੀ ਪਰਜਾਈ ਤਾਇ ਦੇ ਨਾ ਗਈ ਸੀ ਆਪਣੇ ਫਾਰਮ ਕਰਾਉਣ ਪੈੜੀ ਦੇ ਉਹਨੇ ਸਾਨੂੰ ਆਣ ਕੇ ਦੱਸਿਆ ਕਿ ਤੁਹਾਡੀ ਪੈੜੀ ਜਿਹੜੀ ਹੈ ਗਹਿਣੇ ਕਰਦੇ ਸਾਰੀ ਬੈਲ ਖਾ ਲਈ